news91 Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਰਦੀਪ ਸਿੰਘ ਮੁੰਡੀਆਂ ਦੇ ਸਹਿਯੋਗ ਦੇ ਨਾਲ ਜੋ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਅੱਜ ਪਹੁੰਚੇ ਨੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵਾਰਡ ਨੰਬਰ 9, 10, 11 ਵਿੱਚ, ਜਿੱਥੇ ਕਿ ਵਾਰਡ ਨੰਬਰ 9 ਤੋਂ ਸਵੰਜੀਤ ਕੌਰ ਪਤਨੀ ਸਤਵਿੰਦਰ ਸਿੰਘ ਹੈਪੀ ਤੇ ਵਾਰਡ ਨੰਬਰ 10 ਤੋਂ ਕੁਲਵਿੰਦਰ ਸਿੰਘ ਕਾਲਾ ਬਿੰਬਰੂ ਤੇ ਵਾਰਡ ਨੰਬਰ 11 ਤੋਂ ਜਸਵਿੰਦਰ ਕੌਰ ਤਲਵਾੜਾ ਪਤਨੀ ਗੁਰਮੀਤ ਸਿੰਘ ਪੱਪੂ ਤਲਵਾੜਾ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਸਵਰਨਜੀਤ ਕੌਰ ਪਤਨੀ ਸਤਵਿੰਦਰ ਹੈਪੀ ਤੇ ਕੁਲਵਿੰਦਰ ਸਿੰਘ ਕਾਲਾ ਬਿੰਬਰੋ ਤੇ ਜਸਵਿੰਦਰ ਕੌਰ ਤਲਵਾੜਾ ਪਤਨੀ ਗੁਰਮੀਤ ਸਿੰਘ ਪੱਪੂ ਤਲਵਾੜਾ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਨੇ ਜੋ ਉੱਥੇ ਮੌਜੂਦ ਸੀ ਉਹਨਾਂ ਨੂੰ ਸਹੁੰ ਚੁਕਵਾਈ ਤੇ ਕਿਹਾ ਕਿ ਨਾ ਕੋਈ ਨਸ਼ਾ ਕਰੇਗਾ ਤੇ ਨਾ ਹੀ ਨਸ਼ਿਆਂ ਵਾਲਿਆਂ ਦੇ ਪਿੱਛੇ ਜਾਵੇਗਾ ਤੇ ਨਾ ਤਾਂ ਉਹਨਾਂ ਦੀ ਕੋਈ ਜ਼ਮਾਨਤ ਦੇਵੇਗਾ ਤੇ ਨਾ ਹੀ ਉਹਨਾਂ ਦੀ ਕੋਈ ਮਦਦ ਕਰੇਗਾ। ਜੇ ਕੋਈ ਉਹਨਾਂ ਦੀ ਨਸ਼ਾ ਵੇਚਦਿਆਂ ਦੀ ਸੂਚਨਾ ਦਿੰਦਾ ਹੈ ਤਾਂ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇਗਾ।
ਕਹਿੰਦੇ, थाली लेकर हाथ की, बीच में बंदना धूप, प्रसाद तेरा गुणगान है, ਸੰਗਤ ਤੇਰਾ ਰੂਪ। ਜਿਹੜੀ ਇਹ ਸੰਗਤ ਹੈ, ਇਹ ਰੱਬ ਦਾ ਰੂਪ ਹੈ। ਅੱਜ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਇਹ ਰੱਬ ਰੂਪੀ ਸੰਗਤ ਨੂੰ ਇੱਕ ਜਿਹੜੀ ਬੇਨਤੀ ਕਰਨ ਸਾਡੇ ਮੰਤਰੀ ਸਾਹਿਬ ਆਪ ਪਹੁੰਚੇ ਨੇ, ਜੋ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਦੇ ਵਿਰੁੱਧ, ਇਹਦੇ ਤੇ ਆਪਾਂ ਸਾਰਿਆਂ ਨੇ ਗੌਰ ਵੀ ਕਰਨੀ ਹੈ, ਕਿਉਂਕਿ ਜੇ ਗੌਰ ਕਰਾਂਗੇ ਇਹ ਤਾਂ ਹੀ ਉਹ ਅੱਗੇ ਚੱਲ ਸਕੂਗੀ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਸਰਕਾਰਾਂ ਦੇਖੀਆਂ, ਪਰ ਇਸ ਸਰਕਾਰ ਨੇ ਜੋ ਇਹ ਮੁਹਿੰਮ ਚਲਾਈ ਆ, ਇਹ ਕਿਸੇ ਸਰਕਾਰ ਨੇ ਪਹਿਲਾਂ ਨਹੀਂ ਚਲਾਈ। ਔਰ ਇਸ ਸਰਕਾਰ ਦਾ, ਜਿਹੜੀ ਸਾਡੀ ਆਪਣੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ, ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਆਪਾਂ ਇੱਕ ਦੂਜੇ ਦਾ ਸਹਿਯੋਗ ਦਈਏ, ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ, ਸਾਨੂੰ ਪਤਾ, ਤੁਹਾਨੂੰ ਵੈਸੇ ਵੀ ਪਤਾ ਹੋਣਾ, ਤੁਸੀਂ ਅਖਬਾਰ 'ਚ ਪੜ੍ਹਿਆ ਹੋਣਾ ਕਿ ਜਿਹੜਾ ਪੰਜਾ ਚੱਲ ਰਿਹਾ ਅੱਜ ਕੱਲ੍ਹ, ਪੀਲਾ ਪੰਜਾ, ਔਰ ਉਹਦੇ ਨਾਲ ਨਾਲ 5000 ਲੋਕਾਂ ਤੇ, 5000 ਲੋਕਾਂ ਤੇ ਪਰਚੇ ਹੋ ਚੁੱਕੇ ਨਸ਼ਿਆਂ ਦੇ। ਔਰ ਇਹ ਪਹਿਲੀ ਵਾਰ ਇਸ ਸਰਕਾਰ ਦੇ ਵਿੱਚ ਹੋਇਆ, ਕਿਉਂਕਿ ਜਦੋਂ ਕਿਸੇ ਮੁਹਿੰਮ ਤੇ ਚੱਲੀ ਹੈ ਸਰਕਾਰ, ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਪਹਿਲੀ ਵਾਰ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਤਾਂ ਜੋ
ਅਸੀਂ ਸਾਰੇ ਵਾਰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਵਾਰਡ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਵਾਰਡ ਵਿੱਚ ਜੋ ਵੀ
ਨਸ਼ਿਆਂ ਵਿਰੁੱਧ ਜਿਹੜੀ ਨਸ਼ਾ ਮੁਕਤੀ ਯਾਤਰਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂਆਤ ਕੀਤੀ ਗਈ ਸੀ। ਸੋ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਤਿੰਨ ਵਾਰਡਾਂ ਦਾ ਜਿਹੜਾ ਇਕੱਠਾ ਪ੍ਰੋਗਰਾਮ ਕਰਵਾਇਆ ਗਿਆ। ਸਾਰੇ ਵਾਰਡ ਵਾਸੀਆਂ ਨੂੰ, ਸਾਰੇ ਕੌਂਸਲਰ ਸਾਹਿਬਾਨਾਂ ਨੇ ਆ ਕੇ, ਪ੍ਰਧਾਨ ਸਾਹਿਬ ਨੇ ਆ ਕੇ ਆਪਣੇ ਆਪਣੇ ਵਿਚਾਰ ਵੀ ਰੱਖੇ ਤੇ ਪੂਰੇ ਵਾਰਡ ਵਾਸੀਆਂ ਨੂੰ ਜਿਹੜੀ ਆਪਾਂ ਸਹੁੰ ਚੁਕਾਈ ਗਈ ਹੈ ਕਿ ਅਸੀਂ ਆਪਣੇ ਵਾਰਡ ਜਿਹੜੇ ਆ ਨਸ਼ਾ ਮੁਕਤ ਵਾਰਡ ਕਰਨੇ ਆ। ਤੇ ਜਦੋਂ ਇੱਕ ਇੱਕ ਵਾਰਡ, ਇੱਕ ਇੱਕ ਪਿੰਡ ਪਰਮਾਤਮਾ ਦੀ ਕਿਰਪਾ ਨਾਲ ਨਸ਼ਾ ਮੁਕਤ ਵਾਰਡ ਹੋਣ ਜਾ ਰਿਹਾ, ਨਸ਼ਾ ਮੁਕਤ ਪਿੰਡ ਹੋ ਰਿਹਾ, ਤੇ ਬਹੁਤਾ ਟਾਈਮ ਨਹੀਂ ਲੱਗਣਾ, ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇਗਾ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਇਹਨਾਂ ਲੀਡਰਾਂ ਨੇ, ਇਹਨਾਂ ਦੀਆਂ ਸਰਕਾਰਾਂ ਨੇ ਅੰਨ੍ਹੇਵਾਹ ਜਿਹੜਾ ਪੰਜਾਬ 'ਚ ਨਸ਼ਾ ਵੰਡਿਆ, ਇੱਕ ਛੇਵਾਂ ਦਰਿਆ ਚਲਾਇਆ। ਸੋ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਸਰਕਾਰ ਨੂੰ ਮੌਕਾ ਦਿੱਤਾ, ਸਾਡੀ ਪਾਰਟੀ ਨੂੰ ਮੌਕਾ ਦਿੱਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਆਪ ਨਾਲ ਹੋ ਕੇ ਇਸ ਸਹੁੰ ਪਿੰਡ ਪਿੰਡ ਜਾ ਕੇ ਜਿਹੜੀ ਸਹੁੰ ਖਵਾਈ ਜਾ ਰਹੀ ਹੈ, ਹਰ ਸ਼ਹਿਰ ਜਾ ਕੇ ਸਹੁੰ ਖਵਾਈ ਜਾ ਰਹੀ ਹੈ, ਤਾਂ ਜੋ ਅਸੀਂ ਪੰਜਾਬ ਨੂੰ ਜਲਦੀ ਨਸ਼ਾ ਮੁਕਤ ਪੰਜਾਬ ਕਰ ਸਕੀਏ। ਪੰਜਾਬ ਦੇ ਵਿੱਚ ਨਸ਼ਾ ਸਪਲਾਈ ਦੀ ਚੈਨ ਟੁੱਟ ਚੁੱਕੀ ਹੈ। ਹਜ਼ਾਰਾਂ ਹੀ ਨੌਜਵਾਨਾਂ ਦੀਆਂ ਜਿਹੜੀਆਂ ਜਾਨਾਂ ਬਚਾਈਆਂ ਗਈਆਂ, ਹਜ਼ਾਰਾਂ ਹੀ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਜੇਲ੍ਹਾਂ ਸੁੱਟਿਆ ਗਿਆ ਔਰ ਬਹੁਤ ਸਾਰੇ ਜਿਹੜੇ ਨਸ਼ਾ ਤਸਕਰਾਂ ਦੇ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਕੇ ਆਪਣੇ ਘਰ ਵਸਾਏ ਸੀ, ਮਹਿਲ ਬਣਾਏ ਸੀ, ਉਹਨਾਂ ਨੂੰ ਜੇਲ੍ਹਾਂ, ਉਹਨਾਂ ਦੇ ਘਰ ਵੀ ਤੋੜੇ ਗਏ, ਮਹਿਲ ਉੱਤੇ ਪੀਲਾ ਪੰਜਾ ਚਲਾਇਆ ਗਿਆ ਤੇ ਜਿਹੜਾ ਨਸ਼ਾ ਤਸਕਰ ਦਾ ਮੇਨ ਮੋਢੀ ਦੱਸਿਆ ਜਾਂਦਾ ਸੀ ਉਹ ਵੀ ਅੱਜ ਕੱਲ੍ਹ ਨਾਭੇ ਜੇਲ੍ਹ 'ਚ ਸੁੱਟਿਆ ਹੋਇਆ। ਤੇ ਜਿਹੜੀਆਂ ਪਿਛਲੀਆਂ ਪਾਰਟੀਆਂ ਪਹਿਲਾਂ ਕਹਿੰਦੀਆਂ ਹੁੰਦੀਆਂ ਸੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ, ਉਹ ਲੋਕ ਉਸ ਜਿਹੜਾ ਨਾਭੇ ਜੇਲ੍ਹ ਦੇ ਵਿੱਚ ਬੈਠਾ ਉਹਦੇ ਹਮਦਰਦੀ ਜ਼ਾਹਰ ਕਰ ਰਹੇ ਕਿ ਭਗਵੰਤ ਮਾਨ ਸਾਹਿਬ ਉਹ ਗਲਤ ਕਰ ਰਿਹਾ। ਸੋ ਇੱਥੋਂ ਜ਼ਾਹਰ ਹੁੰਦਾ ਕਿ ਪਿਛਲੀਆਂ ਸਰਕਾਰਾਂ ਦੀ ਰਲ ਮਿਲ ਕੇ ਇੱਕ ਨੇ ਨਸ਼ਾ ਸ਼ੁਰੂ ਕੀਤਾ, ਦੂਜੇ ਨੇ ਉਹਨੂੰ ਪਾਣੀ ਲਾਇਆ, ਦੋਨੇ ਹੀ ਪਾਰਟੀਆਂ, ਤਿੰਨੇ ਪਾਰਟੀਆਂ ਬੀਜੇਪੀ, ਅਕਾਲੀ ਦਲ, ਕਾਂਗਰਸ ਰਲ ਮਿਲ ਕੇ ਇਹਨਾਂ ਨੇ ਪੰਜਾਬ ਦਾ ਜਿਹੜਾ ਬੇੜਾ ਗਰਕ ਕਰਤਾ ਸੀ। ਸੋ ਪਰਮਾਤਮਾ ਸ਼ੁਕਰ ਹੈ ਕਿ ਸੇਵਾ ਸਾਡੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਨੂੰ ਦਿੱਤੀ ਹੋਈ ਹੈ। ਸੋ ਸਾਰੇ ਰਲ ਮਿਲ ਕੇ ਪੂਰੇ ਪੰਜਾਬ ਦੇ ਹਰ ਭੈਣ ਭਰਾ ਦੇ, ਹਰ ਬਜ਼ੁਰਗ ਦੇ ਸਾਥ ਨਾਲ, ਹਰ ਨੌਜਵਾਨਾਂ ਦੇ ਸਾਥ ਨਾਲ ਜਿਹੜਾ ਇਸ ਨੂੰ ਮੁਹਿੰਮ ਨੂੰ ਅਸੀਂ ਕਰਵਾ ਰਹੇ ਹਾਂ, ਚਲਾ ਰਹੇ ਹਾਂ। ਸੋ ਇਹਦਾ ਬਹੁਤ ਫਰਕ ਪੈ ਗਿਆ, ਨਸ਼ੇ ਦੀ ਸਪਲਾਈ ਚੇਨ ਟੁੱਟ ਗਈ ਹੈ, ਬਹੁਤ ਸਾਰੇ ਨੌਜਵਾਨਾਂ ਦੀਆਂ ਜਾਨਾਂ ਬਚ ਗਈਆਂ। ਤੇ ਇਹ ਕੰਮ ਇਹ ਜਿਹੜੀ ਪੂਰੀ ਸੇਵਾਦਾਰ ਬਣ ਕੇ ਅਸੀਂ ਸਾਰੇ, ਹਰ ਵਰਕਰ, ਹਰ ਲੀਡਰ ਇਹ ਸੇਵਾ ਨਿਭਾ ਰਹੇ ਆ। ਸੋ ਮੈਂ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹੀਆਂ ਪੋਸਟਾਂ, ਇਹੋ ਜਿਹੀਆਂ ਖਬਰਾਂ ਜਿਹੜੀਆਂ ਲੋਕਾਂ ਨੂੰ ਜਾਗਰੂਕ ਕਰਨ ਕਿ ਆਪਾਂ ਇਸ ਮੁਹਿੰਮ ਤੋਂ ਫਾਇਦਾ ਉਠਾਈਏ। ਤੁਸੀਂ ਸਾਰੇ ਇਕੱਠੇ ਹੋ ਕੇ ਸਾਥ ਦਿੰਦੇ ਹੋ, ਮੈਂ ਤੁਹਾਡਾ ਵੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮਾਨ ਸਾਹਿਬ, ਵਿਰੋਧੀ ਪਾਰਟੀ ਜੀ ਖਾਸ ਕਰਕੇ ਜਿਸ ਤਰ੍ਹਾਂ ਕਿ ਰਾਮਗੜ੍ਹ ਰੋਡ, ਉੱਚਾ ਪਿੰਡ ਵਾਲੀ ਰੋਡ, ਸਖਤੀ ਪਬਲਿਕ ਸਕੂਲ ਸੜਕ ਦਾ ਬੁਰਾ ਹਾਲ ਹੈ। ਇਸ ਨਾਲ ਦੇਖਿਆ ਜਾਂਦਾ ਕਿ ਨੈਸ਼ਨਲ ਹਾਈਵੇ।
ਅਸੀਂ ਸਾਰੀਆਂ ਹੀ ਲਿੰਕ ਸੜਕਾਂ ਪੂਰੇ ਪੰਜਾਬ ਦੀਆਂ, ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੀਆਂ 19,000 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਬਹੁਤ ਬੁਰਾ ਹਾਲ ਸੀ, ਸਾਰੀਆਂ ਪਾਸ ਹੋ ਚੁੱਕੀਆਂ। ਬਰਸਾਤਾਂ ਕਰਕੇ ਕੰਮ ਦੀ ਦੇਰੀ ਹੈ। ਅਗਲੇ ਮਹੀਨੇ ਤੋਂ ਫਿਰ ਸਾਰੇ ਹੀ ਕੰਮ ਆਪਣੇ ਹਲਕਾ ਸਾਹਨੇਵਾਲ ਦੇ ਹਰ ਜਿਹੜੀ ਰੋਡ ਹੈ, ਹਰ ਜਿਹੜੀ ਗਲੀ ਹੈ, ਉਹ ਬਣਨ ਜਾ ਰਹੀ ਹੈ। ਸੋ ਨਗਰ ਕੌਂਸਲ ਦੇ ਕੰਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਹੜੇ PWD ਦੇ ਕੰਮਾਂ ਦੀ ਟੈਂਡਰ ਲੱਗ ਚੁੱਕੇ ਆ। ਸੋ ਅਗਲੇ ਮਹੀਨੇ ਤੋਂ ਸਾਰੇ ਕੰਮ ਜਿਹੜੇ ਆ ਉਹ ਹੋ ਜਾਣਗੇ।
ਅੱਜ ਸਾਹਨੇਵਾਲ ਪਹੁੰਚੇ ਹਾਂ, ਸਾਨੂੰ ਇਤਿਹਾਸਿਕ ਗੇਟ ਦੀ ਗੱਲ ਕੀਤੀ ਜਾਂਦੀ ਹੈ। ਪਹਿਲਾਂ ਵੀ ਗੱਲ ਹੋਈ ਸੀ ਕਿ ਗੁਰੂ ਗੋਬਿੰਦ ਸਿੰਘ ਮਾਰਗ ਗੇਟ ਸੀਗਾ, ਉਹਦੀ ਅਪਲਾਈ ਜਿਹੜੀ ਦੁਬਾਰਾ ਉਸਾਰੀ ਕੀਤੀ ਗਈ ਹੈ, ਪਰ ਲੇਕਿਨ ਦੇਖਭਾਲ ਦੇ ਵਿੱਚ ਅਜੇ ਵੀ ਨਜ਼ਰ ਨਹੀਂ ਆ ਰਿਹਾ।
ਇਹ ਦੇਖੋ, ਪਹਿਲਾਂ ਦੇਖੋ, ਹੁਣ ਜਿਹੜੀ ਨਵੀਂ ਨਗਰ ਕੌਂਸਲ ਦੀ ਸਾਡੀ ਟੀਮ ਚੁਣੀ ਗਈ ਹੈ, ਕੌਂਸਲ ਸਾਹਿਬ ਪ੍ਰਧਾਨ ਜੀ, ਇਹ ਸਾਰੇ ਹਮੇਸ਼ਾ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਕੰਮ ਦੀ ਸ਼ੁਰੂਆਤ ਕਰਦੇ ਆ, ਗੁਰਦੁਆਰਾ ਰੇੜੂ ਸਾਹਿਬ ਦੇ ਅਸ਼ੀਰਵਾਦ ਨਾਲ ਅਰਦਾਸ ਕਰਾ ਕੇ ਹਰ ਕੰਮ ਦੀ ਸ਼ੁਰੂਆਤ ਹੁੰਦੀ ਹੈ। ਸੋ ਇਸ ਗੇਟ ਦਾ ਵੀ ਧਿਆਨ ਰੱਖਿਆ ਜਾ ਰਿਹਾ ਔਰ ਪੂਰੀ ਟੀਮ ਦੇ ਨਾਲ ਅਸੀਂ, ਮੈਂ ਖੁਦ ਆ ਕੇ ਇਹ ਸਾਰੇ ਅਸੀਂ ਇਹਦੀ ਦੇਖਭਾਲ ਕਰ ਰਹੇ ਹਾਂ ਤੇ ਕਰਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ, ਉਸ ਦਾ ਅੱਜ ਸਾਡੇ ਸਾਹਨੇਵਾਲ ਡੇਹਲੋਂ ਰੋਡ ਵਾਰਡ ਨੰਬਰ 9, ਵਾਰਡ ਨੰਬਰ 10 ਤੇ ਵਾਰਡ ਨੰਬਰ 11 ਦੇ ਵਿੱਚ ਪਹੁੰਚੇ ਨੇ, ਜਿਸ ਦੇ ਵਿੱਚ ਸਾਡੇ ਉਚੇਚੇ ਤੌਰ ਤੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਔਰ ਸਾਡੇ ਇਲਾਕਾ ਨਿਵਾਸੀ ਸੰਗਤਾਂ, ਵਾਰਡ ਨੰਬਰ 10 ਦੀਆਂ, ਵਾਰਡ ਨੰਬਰ 11 ਦੀਆਂ, ਵਾਰਡ ਨੰਬਰ 9 ਦੀਆਂ ਸੰਗਤਾਂ ਉਚੇਚੇ ਤੌਰ ਤੇ ਪਹੁੰਚੀਆਂ ਨੇ। ਉਹਨਾਂ ਨੇ ਬੜੇ ਵਧੀਆ ਢੰਗ ਦੇ ਨਾਲ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਕੱਲੇ ਇਕੱਲੇ ਨਾਲ ਘਰ ਦੇ ਵਿੱਚ ਵਿਸ਼ਵਾਸ ਦੇ ਨਾਲ ਅਸੀਂ ਕਿਸੇ ਨੂੰ ਆਪਣੇ ਮੁਹੱਲਿਆਂ ਦੇ ਵਿੱਚ ਨਸ਼ਾ ਨਹੀਂ ਵੇਚਣ ਦੇਵਾਂਗੇ, ਜਿਸ ਦੇ ਵਿੱਚ ਸਾਡੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਹੈ ਸਾਡੇ ਮੁਹੱਲਿਆਂ ਦੀਆਂ ਵਾਰਡਾਂ ਵਾਸਤੇ ਔਰ ਲੋਕਾਂ ਵਾਸਤੇ, ਔਰ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਇਹ ਕਰਾਏ ਨੇ। ਅਸੀਂ ਆਪਣੇ ਵੱਲੋਂ, ਮੈਂ ਗੁਰਮੀਤ ਸਿੰਘ ਤਲਵਾੜਾ ਔਰ ਸਾਡੇ ਹੈਪੀ ਵੀਰ ਜੀ ਔਰ ਕਾਲਾ ਵੀਰ ਜੀ, ਉਹਨਾਂ ਤਿੰਨੇ ਵਾਰਡਾਂ ਵੱਲੋਂ ਅਸੀਂ ਸਾਰੀਆਂ ਸੰਗਤਾਂ ਜੋ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ, ਸਮੂਹ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਰਡ ਨੰਬਰ 10, 11 ਔਰ ਕੀ ਕਹਿਣਾ ਚਾਹੁੰਦੇ ਹੋ ਇਸ ਵਾਰ ਜਿਹੜਾ ਉਪਰਾਲਾ ਕੀਤਾ ਗਿਆ ਜੀ?
ਤੁਸੀਂ। ਹਾਂਜੀ, ਪਹਿਲਾਂ ਤਾਂ ਤੁਹਾਡੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਾਡੇ ਵਾਰਡ ਦੇ ਵਿੱਚ 9, 10 ਅਤੇ 11 ਤਿੰਨ ਵਾਰਡਾਂ ਦੇ ਸਾਂਝੇ ਪ੍ਰੋਗਰਾਮ ਦੇ ਵਿੱਚ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਨੇ ਸ਼ਮੂਲੀਅਤ ਕੀਤੀ ਔਰ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਆਗਾਜ਼ ਕੀਤਾ ਤੇ ਇਹਦੇ ਵਿੱਚ ਕਾਫੀ ਸਾਰੇ ਸ਼ਹਿਰ ਵਾਸੀ, ਵਾਰਡ ਵਾਸੀ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਉਹ ਹਾਜ਼ਰ ਹੋਏ ਤੇ ਬਹੁਤ ਭਰਵੀਂ ਜਿਹੜੀ ਹੈਗੀ ਸੀ ਸਭਾ ਦੇ ਵਿੱਚ ਲੋਕਾਂ ਨੇ ਨਸ਼ਿਆਂ ਦੇ ਵਿਰੁੱਧ ਲੜਨ ਦੀ ਕਸਮ ਖਾਧੀ ਔਰ ਕਿਸੇ ਵੀ ਨਸ਼ੇੜੀ ਦੀ ਜ਼ਮਾਨਤ ਕਰਾਉਣ ਦੀ ਜਾਂ ਫਿਰ ਉਹਨਾਂ ਦੇ ਪਿੱਛੇ ਜਾ ਕੇ ਉਹਨਾਂ ਨੂੰ ਥਾਣੇ ਛਡਾਉਣ ਦੀ, ਨਾ ਛਡਾਉਣ ਦੀ ਕਸਮ ਖਾਧੀ ਕਿ ਅੱਜ ਤੋਂ ਬਾਅਦ ਅਸੀਂ ਉਹਨਾਂ ਦੀ ਕੋਈ ਵੀ ਮਦਦ ਨਹੀਂ ਕਰਾਂਗੇ ਤੇ ਕਿਸੇ ਤਰ੍ਹਾਂ ਦੀ ਅਸੀਂ ਸਪੋਰਟ ਉਹਨਾਂ ਨੂੰ ਨਹੀਂ ਕਰਾਂਗੇ। ਸੋ ਅੱਜ ਇਹ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਪੂਜਾ ਭਾਟੀਆ ਜੀ ਮੁੱਖ ਤੌਰ ਤੇ ਮੁੱਖ ਮਹਿਮਾਨ ਜਿਹੜੇ ਹਾਜ਼ਰ ਹੋਏ, ਉਹਨਾਂ ਦੀ ਰਹਿਨੁਮਾਈ ਹੇਠ ਇਹ ਕੰਮ ਹੋਇਆ। ਉਹਨਾਂ ਦੇ ਪਤੀ ਸਰਦਾਰ ਰਾਜਦੀਪ ਸਿੰਘ ਜੀ ਭਾਟੀਆ ਮੇਰੇ ਨਾਲ ਨੇ ਤੇ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਹੋਇਆ ਜੀ।
ਠੀਕ ਹੈ ਜੀ। 9, 10, 11 ਦੇ ਜਿਹੜੀ ਅੱਜ ਇਹ ਉਪਰਾਲਾ ਕੀਤਾ ਗਿਆ ਨਸ਼ਾ ਵਿਰੋਧੀ ਯਾਤਰਾ, ਮੁੰਡੇ ਸਾਹਿਬ ਪਹੁੰਚੇ ਨੇ ਈਸ਼ਵਰ ਕੋਚਿੰਗ ਸੈਂਟਰ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਂ ਸਰਕਾਰ ਦੇ ਇਸ ਕਦਮ ਦੀ ਬਹੁਤ ਸ਼ਲਾਘਾ ਕਰਦਾ। ਪੰਜਾਬ ਸਰਕਾਰ ਵੱਲੋਂ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਬਹੁਤ ਹੀ ਵੱਡੇ ਲੈਵਲ ਤੇ ਇਸ ਮੁਹਿੰਮ 'ਚ ਕੰਮ ਹੋ ਰਿਹਾ ਹੈ। ਸੋ ਜਿਹੜੇ ਨਸ਼ਾ ਤਸਕਰ ਨੇ, ਗਲਤ ਤਸਕਰ ਜਿਹੜੇ ਇਸ 'ਚ ਇਨਵੋਲਵ ਨੇ, ਸਰਕਾਰ ਸਖਤੀ ਨਾਲ ਉਹਨਾਂ ਨੂੰ ਨਜਿੱਠ ਰਹੀ ਹੈ। ਸੋ ਮੈਂ ਇਸ ਕੰਮ ਦੀ ਸਰਕਾਰ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ ਹਾਂ।
ਕੀ ਦੇਖਦੇ ਹੋ ਕਿ ਨਸ਼ਾ ਅੱਜ ਇਹ ਲੋਕਾਂ ਨੂੰ ਪਾਈ ਜਾਂਦੀ ਹੈ, ਬਾਕੀ ਮਤਲਬ ਜਿਹੜੇ ਕਿ ਜੋ ਨਸ਼ਾ ਤਸਕਰ ਨੇ ਉਹ ਪਿੱਛੇ ਹਟਣਗੇ ਜਾਂ ਜਿਹੜੇ ਨਸ਼ਾ ਕਰਨ ਵਾਲੇ ਵਿਅਕਤੀ ਹੁੰਦੇ ਨੇ ਉਹ?
ਹਾਂਜੀ, ਜਿਸ ਪੱਧਰ ਤੇ ਸਰਕਾਰ ਕੰਮ ਕਰੀ ਹੈ ਕਿ ਜੇਕਰ ਕੋਈ ਬੰਦਾ ਕਿਸੇ ਨਸ਼ਾ ਤਸਕਰ ਦੀ ਸੂਚਨਾ ਦਿੰਦਾ ਵਾ ਤਾਂ ਉਸ ਦਾ ਜੋ ਉਸਦੀ ਸੂਚਨਾ, ਜੋ ਉਸਦੀ ਜਾਣਕਾਰੀ ਹੈ, ਗੁਪਤ ਰੱਖੀ ਜਾਊਗੀ, ਹੈ ਨਾ ਜੀ। ਸੋ ਅੱਜ ਦੇਖੋ, ਇੱਥੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਵਿਸ਼ੇਸ਼ ਤੌਰ ਤੇ ਆਏ ਨੇ। ਇਹ ਕੀ ਸ਼ੋਅ ਕਰਦੀ ਹੈ ਕਿ ਸਰਕਾਰ ਇਸ ਨੂੰ ਕਿੰਨੀ ਸਿੰਸੈਰਿਟੀ ਨਾਲ, ਕਿੰਨੀ ਸੀਰੀਅਸਲੀ ਇਸ ਚੀਜ਼ ਉੱਪਰ ਕੰਮ ਕਰ ਰਹੀ ਹੈ ਤੇ ਸਾਡੇ ਸਾਰੇ ਵਾਰਡ ਨਿਵਾਸੀਆਂ ਨੂੰ ਇਸ ਚੀਜ਼ ਪ੍ਰਤੀ ਸਹੁੰ ਚੁਕਾਈ ਗਈ ਆ ਤੇ ਜ਼ਰੂਰ ਹੀ ਸਾਰੇ ਸਥਾਨਕ ਨਿਵਾਸੀ ਨੇ, sahnewal ਨਿਵਾਸੀ ਨੇ ਜਾਂ ਅਸੀਂ ਆ, ਜ਼ਰੂਰ ਸਰਕਾਰ ਦਾ ਇਸ ਮੁਹਿੰਮ 'ਚ ਸਾਥ ਦੇਵਾਂਗੇ। ਮੈਨੂੰ ਇਹ ਚੀਜ਼ ਜਿਹੜੀ ਆ ਇਹ ਬਹੁਤ ਵਧੀਆ ਲੱਗੀ ਆ ਕਿ ਸਾਰੇ ਜਿਹੜੇ ਸਥਾਨਕ ਨਿਵਾਸੀ ਨੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਸਰਕਾਰ ਨਾਲ ਵਾਅਦਾ ਕੀਤਾ ਕਿ ਅਸੀਂ ਇਸ ਮੁਹਿੰਮ ਦੇ ਖਿਲਾਫ, ਇਸ ਮੁਹਿੰਮ ਦੇ ਨਾਲ ਡਟ ਕੇ ਇਸ ਨਸ਼ੇ ਦੇ ਖਿਲਾਫ ਜਿਹੜਾ ਚੱਲਾਂਗੇ ਤੇ ਜੋ ਵੀ ਨਸ਼ਾ ਤਸਕਰ ਬਾਰੇ ਜਾਣਕਾਰੀ ਆ ਉਹ ਸਰਕਾਰ ਨਾਲ ਸਾਂਝੀ ਕਰਾਂਗੇ। ਸੋ ਮੈਂ ਇਸ ਚੀਜ਼ ਦੀ ਬਹੁਤ ਹੀ ਸ਼ਲਾਘਾ ਕਰਦਾ ਹਾਂ।